ਫਗਵਾੜਾ ਨਕੋਦਰ ਰੋਡ ਤੇ ਹਦੀਆਬਾਦ ਨੇੜੇ ਮੇਜਰ ਰਣਦੇਵ ਸਿੰਘ ਇੰਡੀਅਨ ਆਇਲ ਪੰਪ ਤੇ ਡੀਜ਼ਲ 'ਚ ਪਾਣੀ ਆਉਣ ਕਾਰਨ ਅੱਧੀ ਦਰਜਨ ਤੋਂ ਵੱਧ ਕਾਰਾਂ ਤੇ ਆਟੋ ਖੜੇ ਹੋ ਗਏ, ਜਿਸ ਕਾਰਨ ਲੋਕਾਂ ਨੇ ਪੰਪ ਤੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਹੈ। ਜਿਸ ਦੀ ਸੂਚਨਾ ਮਿਲਦੇ ਹੀ ਥਾਣਾ ਸਤਨਾਮਪੁਰਾ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਦੀ ਸਮੱਸਿਆ ਸੁਣੀ ਅਤੇ ਆਟੋ ਚਾਲਕਾਂ ਵੱਲੋਂ ਥਾਣਾ ਸਤਨਾਮਪੁਰਾ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ। ਇਹ ਜੋ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਹੈਂਡ ਪੰਪ ਤੋਂ ਪਾਣੀ ਕੱਢਣ ਦੀ ਨਹੀਂ ਹੈ, ਬਲਕਿ ਫਗਵਾੜਾ ਦੇ ਨਕੋਦਰ ਰੋਡ ਤੇ ਸਥਿਤ ਇੱਕ ਵੱਡੇ ਪੈਟਰੋਲ ਪੰਪ ਦੀ ਹੈ, ਜਿੱਥੇ ਡੀਜ਼ਲ ਦੀ ਟੈਂਕੀ ਵਿੱਚੋਂ ਸੈਂਕੜੇ ਲੀਟਰ ਪਾਣੀ ਨਿਕਲਣ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੇ ਜਾਣਕਾਰੀ ਦਿੰਦੇ ਹੋਏ ਆਟੋ ਚਾਲਕਾਂ ਨੇ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਉਹਨਾਂ ਨੇ ਆਪਣੇ ਆਟੋ ਵਿੱਚ ਤੇਲ ਭਰਵਾਇਆ ਸੀ, ਪਰ ਥੋੜੀ ਦੂਰੀ ਤੇ ਜਾਣ ਤੋਂ ਬਾਅਦ ਹੀ ਗੱਡੀ ਸੀਲ ਹੋ ਗਈ, ਜਿਸ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਇੱਕ ਦੋ ਨਹੀਂ ਸਗੋਂ ਦਰਜਨਾਂ ਵਾਹਨ ਤੇਲ ਭਰਨ ਤੋਂ ਬਾਅਦ ਸੀਲ ਹੋ ਗਏ। ਇਸ ਮਾਮਲੇ ਸੰਬੰਧੀ ਜਦੋਂ ਪੰਪ ਤੇ ਕੰਮ ਕਰਦੇ ਸੁਨੀਲ ਨਾਮਕ ਨੌਜਵਾਨ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਵੀ ਮੌਕੇ ਤੇ ਮੰਨਿਆ ਕਿ ਡੀਜ਼ਲ 'ਚ ਪਾਣੀ ਸੀ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦੂਜੇ ਪਾਸੇ ਮੌਕੇ ਤੇ ਪਹੁੰਚੇ ਇੰਡੀਅਨ ਆਇਲ ਦੇ ਕਰਮਚਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਪ ਮਾਲਕ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਜਿਸ ਕਾਰਨ ਉਸਨੇ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਡੀਜ਼ਲ ਦੀ ਟੈਂਕੀ ਵਿੱਚ ਭਾਰੀ ਮਾਤਰਾ ਵਿੱਚ ਪਾਣੀ ਸੀ, ਜਿਸ ਨੂੰ ਉਸ ਵੱਲੋਂ ਬਾਹਰ ਕੱਢਿਆ ਗਿਆ। ਉਹਨਾਂ ਇਹ ਵੀ ਦੱਸਿਆ ਕਿ ਜੇਕਰ ਪੰਪ ਤੇ ਆਟੋਮੇਸ਼ਨ ਸਿਸਟਮ ਲਗਾਇਆ ਜਾਂਦਾ ਹੈ ਤਾਂ ਮਸ਼ੀਨ ਤੇਲ ਨਹੀਂ ਪਾਉਂਦੀ ਅਤੇ ਆਟੋਮੇਸ਼ਨ ਸਿਸਟਮ ਦੀ ਖਰਾਬੀ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੈ। ਜ਼ਿਕਰਯੋਗ ਹੈ ਕਿ ਪੰਪ ਤੇ ਪਹਿਲਾਂ ਵੀ ਕਈ ਵਾਰ ਹੰਗਾਮਾ ਹੋ ਚੁੱਕਾ ਹੈ, ਜਿਸ ਕਾਰਨ ਇਹ ਪੰਪ ਕੁਝ ਸਮੇਂ ਲਈ ਬੰਦ ਵੀ ਕਰ ਦਿੱਤਾ ਗਿਆ ਸੀ। ਹੁਣ ਦੇਖਣਾ ਇਹ ਹੋਵੇਗਾ ਕਿ ਹੰਗਾਮੇ ਤੋਂ ਬਾਅਦ ਲੋਕਾਂ ਵੱਲੋਂ ਕੀਤੀਆਂ ਗਈਆਂ ਸ਼ਿਕਾਇਤਾਂ ਤੋਂ ਬਾਅਦ ਇੰਡੀਅਨ ਆਇਲ ਕੰਪਨੀ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਫਿਰ ਇਵੇਂ ਹੀ ਲੋਕਾਂ ਨੂੰ ਪਰੇਸ਼ਾਨ ਹੋਣਾ ਪਵੇਗਾ। ਫਗਵਾੜਾ ਤੋਂ ਬੀਡੀ ਸ਼ਰਮਾ ਦੇ ਨਾਲ ਐਸਐਸ ਲਾਡੀ ਦੀ ਰਿਪੋਰਟ।
ਕਹਿੰਦੇ ਕੀ ਮਾਮਲਾ ਇੱਕ ਤੁਸੀਂ ਪੰਪ ਤੇ ਖੜੇ ਆ?
ਭਾਈ ਸਾਡੇ ਹਨਾ, ਸਾਡੇ ਆਟੋ ਵਾਲੇ ਆ, ਜਿੱਦਾਂ ਮੰਨ ਲਓ ਇੱਥੇ ਤੇਲ ਪਵਾਇਆ ਸੀ ਤੇ ਉਹਨੇ ਤੇਲ ਦੀ ਜਗ੍ਹਾ ਪਾਣੀ ਪਾਤਾ ਤੇ ਇਸ ਟਾਈਮ ਇੰਜਨ ਹੋਣੇ ਵਾਲੇ ਆ ਉਹ ਆਟੋ ਦੇ। ਅਸੀਂ ਜਦੋਂ ਆਏ ਆ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜਦੋਂ ਇੱਥੇ ਮਾਲਕ ਸੀਗੇ, ਇਹ ਮਾਲਕ ਨੂੰ ਕਿਹਾ ਵੀ ਸਾਡੀ ਗੱਲ ਸੁਣ ਲਓ, ਉਹਨੇ ਕਿਹਾ ਵੀ ਮੇਰੇ ਤੋਂ ਟਾਈਮ ਹੈ ਨਹੀਂ, ਭੱਜ ਗਏ ਉਹ। ਸਾਡੀ ਹੁਣ ਕੋਈ ਸੁਣਵਾਈ ਨਹੀਂ ਹੋਈ। ਅਸੀਂ 2-3 ਘੰਟੇ ਹੋ ਗਏ ਇੱਥੇ ਆਏ ਨੂੰ। ਮਾਲਕ ਨੂੰ ਅਸੀਂ ਕਿਹਾ ਵੀ ਸਾਡੇ ਨਾਲ ਬਹਿ ਕੇ ਗੱਲ ਕਰ ਲਓ ਜਿਹੜੀ ਵੀ ਹੈਗੀ ਆ, ਵੀ ਸਾਡਾ ਖਰਚਾ ਦੇ ਦਿਓ ਜਿਹੜੇ ਬਣਦਾ ਸਾਡੇ ਆਟੋ ਵਾਲੇ ਦਾ, ਵੀ ਗਰੀਬ ਬੰਦੇ ਆ ਅਸੀਂ।
ਭਾਈ ਸੁਨੀਲ ਜੀ, ਕੀ ਮਾਮਲਾ ਹੋਇਆ? ਪੰਪ ਤੇ ਰੋਲਾ ਗੋਲਾ ਗਿਆ, ਪੰਪ ਦੇ ਵਿੱਚ ਪਾਣੀ ਨਿਕਲ ਰਿਹਾ, ਕੀ ਮਾਮਲਾ ਹੈ?
ਬਾਰਿਸ਼ ਦਾ ਪਾਣੀ ਪੈ ਗਿਆ ਹੈਗਾ ਜੀ ਟੈਂਕਰ 'ਚ ਤੇ ਉਹਦੇ ਥਰੂ ਗੱਡੀਆਂ 'ਚ ਤੇ ਪੈ ਗਿਆ ਜੀ।
ਜਿਹੜਾ ਪੰਪ ਦੇ ਵਿੱਚ ਉਹਦੇ 'ਚ ਟੈਂਕਰ 'ਚ ਪਾਣੀ ਪੈ ਗਿਆ, ਕੀ ਤੁਹਾਡੇ ਆਟੋ ਮਿਸ਼ਨ ਸਿਸਟਮ ਲੱਗਾ ਹੋਇਆ ਹੈ?
ਆਟੋਮੇਸ਼ਨ ਸਿਸਟਮ ਤੇ ਲੱਗਾ ਹੈ।
ਪਰ ਕਿਉਂ ਨਹੀਂ ਬੰਦ ਹੋਇਆ? ਜਦੋਂ ਆਟੋ ਮਿਸ਼ਨ ਸਿਸਟਮ ਹੁੰਦਾ, ਉਹਦੇ ਤਹਿਤ ਪੰਪ ਬੰਦ ਹੋ ਜਾਂਦਾ ਹੈ, ਸਪਲਾਈ ਬੰਦ ਹੋ ਜਾਂਦੀ। ਤੁਹਾਡੀ ਸਪਲਾਈ ਨਹੀਂ ਬੰਦ ਹੋਈ?
ਪਰ ਉਦੋਂ ਕੰਮ ਨਹੀਂ ਕਰਦਾ ਹੋਣਾ ਜਾਂ ਕੋਈ ਪ੍ਰੋਬਲਮ ਹੋਣੀ।
ਯਾਨੀ ਪਤਾ ਸੀ ਤੁਹਾਨੂੰ ਪ੍ਰੋਬਲਮ ਹੈਗੀ ਹੈ?
ਨਹੀਂ, ਇਹ ਨਹੀਂ ਪਤਾ ਨਹੀਂ ਲੱਗਾ ਜੀ।
ਨਹੀਂ, ਜਦੋਂ ਸੈਂਪਲ ਆਪਾਂ ਲੈਂਦੇ ਆ, ਤਿੰਨ ਟਾਈਮ ਸੈਂਪਲਿੰਗ ਹੁੰਦੀ ਹੈ ਪੰਪ ਦੀ?
ਨਹੀਂ।
ਕਿੰਨੇ ਟਾਈਮ ਸੈਂਪਲ ਕਰਦੇ ਤੁਸੀਂ?
ਇੱਕ ਟਾਈਮ ਸਵੇਰ ਨੂੰ ਹੁੰਦੀ ਆ।
ਕਿੰਨੇ ਵਜੇ?
ਸਵੇਰ ਨੂੰ 8-9 ਵਜੇ ਤੱਕ।
ਕੀ ਸਵੇਰੇ ਜਦੋਂ ਤੇਲ ਪਾਉਣ ਤੋਂ ਪਹਿਲਾਂ ਸੈਂਪਲਿੰਗ ਹੋਈ ਸੀ?
ਉਦੋਂ ਸਹੀ ਸੀਗਾ।
ਤੇ ਉਸ ਤੋਂ ਬਾਅਦ ਕਦੋਂ ਪ੍ਰੋਬਲਮ ਆਈ ਫਿਰ?
ਇਹ ਤਾਂ ਸ਼ਾਮ ਦੇ ਟਾਈਮ ਆਈ ਜੀ।
ਸ਼ਾਮ ਦੇ ਟਾਈਮ। ਕਿੰਨੇ ਕੁ ਲੋਕ ਆ ਚੁੱਕੇ ਜਿਨ੍ਹਾਂ ਨੂੰ ਪ੍ਰੋਬਲਮ ਖੜੀ ਹੈ, ਗੱਡੀਆਂ ਖੜੀਆਂ ਹੋ ਗਈਆਂ ਲੋਕਾਂ ਦੀਆਂ?
ਇਹ ਹੋਈ ਗਏ ਹੋਣੇ ਜੀ ਆਪਾਂ ਘੱਟੋ ਘੱਟ 8-10 ਗੱਡੀਆਂ ਤੋਂ।
ਕੁਲਵਿੰਦਰ ਜੀ, ਕੀ ਮਾਮਲਾ? ਤੁਸੀਂ ਕਿਹੜੀ ਕੰਪਨੀ ਚੋਂ ਫਗਵਾੜੇ ਆਏ ਆ?
Sir, as a contract IOCL Alok electrical ਤੋਂ ਸਰ ਮੈਂ।
ਤੇ ਕੀ ਇੱਥੇ ਰੌਲਾ ਪਿਆ ਹੋਇਆ ਪੰਪ ਦੇ? ਲੋਕਾਂ ਨੇ ਗੱਡੀਆਂ 'ਚ ਤੇਲ ਪਾਇਆ, ਉਹ 'ਚ ਪਾਣੀ ਨਿਕਲਿਆ, ਕੀ ਮਾਮਲਾ ਸਾਰਾ ਹੈ?
ਸਰ, ਮਾਮਲਾ ਤਾਂ ਜੀ ਇਹ ਪੰਪ ਵਾਲਿਆਂ ਨੂੰ ਪਤਾ ਹੋਊਗਾ, ਅਸੀਂ ਤਾਂ ਕੰਪਲੇਂਟ ਤੇ ਆਏ ਆ ਜੀ।
ਤੇ ਕੀ ਕੰਪਲੇਂਟ ਕੀ ਸੀ ਦੀ?
ਸਰ, ਉਹ ਤਾਂ DO office ਨੂੰ ਪਤਾ ਜਾਂ ਸਰ ਕੰਟਰੈਕਟਰ ਨੂੰ ਪਤਾ, ਮੈਨੂੰ ਤਾਂ ਕੰਟਰੈਕਟਰ ਨੇ ਭੇਜਿਆ।
ਤੇ ਕੀ ਦੇਖਿਆ ਤੁਸੀਂ ਮੌਕੇ ਤੇ ਆ ਕੇ?
ਮੌਕੇ ਤੇ ਸਰ ਇਹ ਸੀਗਾ ਕਿ ਡੀਜ਼ਲ ਟੈਂਕ ਦੇ ਵਿੱਚ ਪਾਣੀ।